ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੱਚਮੁੱਚ ਧੱਕਾ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨਾਲ। ਇਹ ਖਾਸ ਕਰਕੇ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਲਗਾਤਾਰ ਇਹ ਰੌਲਾ ਪਾਉਂਦੇ ਨਜ਼ਰ ਆ ਰਹੇ ਨੇ ਕਿ Bikram Singh Majithia ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਜਿਹੜੇ ਵੱਡੇ ਅਸੀਂ ਰਾਜ਼ ਖੋਲ੍ਹ ਕੇ ਰੱਖ ਦਿੱਤੇ ਨੇ, ਉਹ ਕੋਈ ਬਦਲਾਖੋਰੀ ਦੀ ਰਾਜਨੀਤੀ ਨਹੀਂ ਹੈ, ਰੰਜਿਸ਼ ਦੀ ਰਾਜਨੀਤੀ ਨਹੀਂ ਹੈ। ਅਸਲ ਵਿੱਚ ਜਿਹੜੇ ਨੇ ਇਹ Bikram Singh Majithia, ਉਹਨਾਂ ਦੇ ਉੱਤੇ ਜਿਹੜੇ ਦੋਸ਼ ਲੱਗੇ ਨੇ ਉਹ ਸੱਚਮੁੱਚ ਸਹੀ ਨੇ, ਕਿਉਂਕਿ 40,000 ਦੀ ਜਿਹੜੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ ਅਦਾਲਤ ਦੇ ਵਿੱਚ, ਜਿੱਥੇ 400 ਤੋਂ ਵੱਧ ਲੈਣ ਦੇਣ ਜਿਹੜੇ ਖਾਤਿਆਂ 'ਚ ਕੀਤਾ ਗਿਆ, ਜਿੱਥੇ ਪੈਸਾ ਕਮਾਇਆ ਗਿਆ, ਜਿੱਥੇ ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਗਿਆ, ਹਰ ਇੱਕ ਰਾਜ ਉਹਦੇ ਵਿੱਚ ਖੁੱਲ੍ਹਦਾ ਨਜ਼ਰ ਆ ਰਿਹਾ ਹੈ। ਲੇਕਿਨ Bikram Singh Majithia ਤੇ ਉਹਦਾ ਪਰਿਵਾਰ ਤੇ ਹੁਣ ਜਿਹੜੇ ਸੁਖਬੀਰ ਸਿੰਘ ਬਾਦਲ ਪਹਿਲਾਂ ਤਾਂ ਚੀਕਦੇ ਕਿਤੇ ਨਜ਼ਰ ਨਹੀਂ ਆ ਰਹੇ ਸੀ ਪਿਛਲੇ 3 ਮਹੀਨਿਆਂ ਤੋਂ, ਲੇਕਿਨ ਹੁਣ ਬੜੇ ਹੀ ਜ਼ਿਆਦਾ ਚੀਕ ਰਹੇ ਨੇ, ਕਹਿ ਰਹੇ ਨੇ ਨਹੀਂ, Bikram Singh Majithia ਨੂੰ ਸਿਰਫ ਇਸ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਹੈ। ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਸ਼ਰੇਆਮ ਕਿ ਅਸੀਂ 2027 ਦੇ ਵਿੱਚ ਜਦੋਂ ਜਿੱਤਾਂਗੇ ਫਿਰ ਤੁਹਾਨੂੰ ਪਤਾ ਦੱਸਾਂਗੇ। ਲੇਕਿਨ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਹ ਲਲਕਾਰ ਮੈਂ ਨਹੀਂ ਮਾਰੀ ਸੀ, ਇਹ ਲਲਕਾਰ ਮਾਰੀ ਸੀ Bikram Singh Majithia ਨੇ। ਮੈਂ ਤਾਂ ਉਸ ਲਲਕਾਰ ਦਾ ਜਵਾਬ ਦਿੱਤਾ ਹੈ ਕਿ ਕਿਸ ਤਰ੍ਹਾਂ ਤੁਸੀਂ ਪੰਜਾਬ ਦੇ ਵਿੱਚ ਜਿਹੜੀ ਹੈ ਲੁੱਟ ਖਸੁੱਟ ਕੀਤੀ ਹੈ, ਕਿਸ ਤਰ੍ਹਾਂ ਤੁਸੀਂ ਜਿਹੜਾ ਹੈ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਕੀਤੀ, ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰੀ ਕੀਤੀ ਤੇ ਆਮਦਨ ਤੋਂ ਵੱਧ ਜਾਇਦਾਦ ਬਣਾ ਕੇ ਬੈਠ ਗਏ। ਹਾਲਾਂਕਿ ਚਾਰ ਜਿਹੜੇ ਨੇ ਸਰਕਾਰੀ ਮੁਲਾਜ਼ਮਾਂ ਨੇ ਵੀ ਜਿਹੜੀ ਹੈ Bikram Singh Majithia ਦੇ ਉੱਤੇ ਦੋਸ਼ ਲਗਾਉਂਦੇ ਗਵਾਹੀ ਦਿੱਤੀ ਹੈ। ਜੇਕਰ ਗੱਲ ਕਰੀਏ ਬੋਨੀ ਅਜਨਾਲਾ ਦੀ ਗੱਲ ਕਰੀਏ, ਤਨਵੀਰ ਦੀ ਗੱਲ ਕਰ ਲਈਏ, ਹਰ ਇੱਕ ਜਿਹੜੇ ਨੇ ਉਹਨਾਂ ਨੇ ਬੋਲਿਆ ਕਿ Bikram Singh Majithia ਨੇ ਕਿਸ ਤਰੀਕੇ ਦੇ ਨਾਲ ਸੱਤਾ ਦੇ ਵਿੱਚ ਰਹਿ ਕੇ ਲੋਕਾਂ ਨੂੰ ਲੁੱਟਿਆ ਖਸੁੱਟਿਆ ਹੈ। ਹਾਲਾਂਕਿ ਇਹ ਜਿਹੜਾ ਹੈ 540 ਕਰੋੜ ਦਾ ਮਾਮਲਾ ਨਹੀਂ, ਇਹ ਹੁਣ 700 ਕਰੋੜ ਦਾ ਮਾਮਲਾ ਦੱਸਿਆ ਜਾ ਰਿਹਾ ਹੈ। ਤੇ ਜੇਕਰ ਗੱਲ ਕਰੀਏ Bikram Singh Majithia ਦੇ ਤਾਂ ਰਾਜ ਹੌਲੀ-ਹੌਲੀ ਨਿਕਲ ਕੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਨੇ। ਲੇਕਿਨ ਪਰਿਵਾਰ ਵੱਲੋਂ ਵਾਰ-ਵਾਰ ਇਹ ਕਿਉਂ ਕਿਹਾ ਜਾ ਰਿਹਾ ਹੈ ਕਿ Bikram Singh Majithia ਨਿਰਦੋਸ਼ ਹੈ? ਜਦੋਂ Bikram Singh Majithia ਨੇ ਇਹ ਕੰਮ ਕੀਤਾ ਸੀ, ਉਦੋਂ Bikram Singh Majithia ਸ਼ਾਇਦ ਇਹ ਸੋਚਦਾ ਸੀ ਕਿ ਮੈਂ ਕਦੀ ਫੜਿਆ ਹੀ ਨਹੀਂ ਜਾਵਾਂਗਾ। ਲੇਕਿਨ ਜਿਸ ਤਰੀਕੇ ਦੇ ਨਾਲ Bikram Singh Majithia ਦੇ ਹੁਣ ਰਾਜ ਖੁੱਲ੍ਹਣੇ ਸ਼ੁਰੂ ਹੋ ਗਏ ਨੇ, ਤਾਂ ਹੁਣ Bikram Singh Majithia ਦੇ ਕੋਲ ਜਵਾਬ ਹੀ ਨਹੀਂ ਹੈਗਾ।
ਇੱਕ ਪਾਸੇ ਪਰਿਵਾਰ, ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਤੇ ਤੀਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਹੜੇ ਲਗਾਤਾਰ ਉਹ ਰਾਜ ਖੋਲ੍ਹਦੇ ਨਜ਼ਰ ਆਏ ਜਿਹੜੇ ਲੋਕਾਂ ਦੀਆਂ ਅੱਖਾਂ ਤੋਂ ਓਹਲੇ ਹੋਏ ਹੋਏ ਸੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਇਹ ਸਟੇਜਾਂ ਤੇ ਜਾ ਕੇ ਕਹਿੰਦੇ ਰਹੇ ਕਿ ਅਸੀਂ ਹਜੇ ਤਾਂ ਚਾਰਜ ਸ਼ੀਟ ਪੇਸ਼ ਕੀਤੀ ਹੈ, ਲੇਕਿਨ ਹਜੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹੋਰ ਵੀ ਰਾਜ ਖੁੱਲ੍ਹਣੇ ਬਾਕੀ ਨੇ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਦਾ ਪਰਿਵਾਰ ਇਹਨਾਂ ਸਬੂਤਾਂ ਦੇ ਆਧਾਰ ਤੇ ਜਿਹੜਾ ਹੈ ਝੂਠਾ ਹੀ ਵਾਰ-ਵਾਰ ਕਹਿ ਰਿਹਾ ਹੈ। ਮੋਹਾਲੀ ਦੀ ਅਦਾਲਤ ਦੇ ਵਿੱਚ ਜਿਹੜਾ ਹੈ ਵਾਰ-ਵਾਰ ਕਿਹਾ ਜਾ ਰਿਹਾ ਹੈ, ਪੰਜਾਬ ਹਰਿਆਣਾ ਵੱਲੋਂ ਜਿਹੜੀ ਹੈ Bikram Singh Majithia ਦੀ ਖਾਰਜ ਕਰ ਦਿੱਤੀ ਗਈ ਹੈ ਜ਼ਮਾਨਤ, ਹੁਣ ਸੁਪਰੀਮ ਕੋਰਟ ਦੀਆਂ ਗੱਲਾਂ ਹੋ ਰਹੀਆਂ ਨੇ, ਲੇਕਿਨ Bikram Singh Majithia ਲਗਾਤਾਰ ਹੀ ਝੂਠੇ ਹੁੰਦੇ ਸਾਬਿਤ ਹੋਏ ਨੇ। ਲੇਕਿਨ ਹੁਣ ਇੱਕ Arashdeep kaler, ਜੋ Bikram Singh Majithia ਦੇ ਵਕੀਲ ਵੀ ਨੇ ਤੇ ਜਿਹੜੇ ਸਪੋਕਸਮੈਨ ਵੀ ਨੇ ਅਕਾਲੀ ਦਲ ਦੇ, ਤੇ ਤੁਹਾਨੂੰ ਦਸੀਏ ਉਹਨਾਂ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ।
ਅੱਜ Bikram Majithia ਸਾਹਿਬ ਨੂੰ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਮਿਲੀ ਹੈ। ਇਹ ਮੁਕੱਦਮਾ ਹੈ ਜਿੱਦਣ 25 ਜੂਨ ਨੂੰ ਮਜੀਠੀਆ ਸਾਹਿਬ ਨੂੰ ਇੱਕ ਝੂਠੇ ਡੀਏ ਦੇ ਕੇਸ 'ਚ ਪੰਜਾਬ ਸਰਕਾਰ ਦੀ ਸ਼ਹਿ ਤੇ ਵਿਜੀਲੈਂਸ ਦੀ ਟੀਮ ਫੜਨ ਗਈ ਸੀ। ਉਹ ਤੋਂ ਬਾਅਦ 30 ਜੁਲਾਈ ਨੂੰ, ਮਤਲਬ 1 ਮਹੀਨਾ 5 ਦਿਨ ਬਾਅਦ, ਪੁਲਿਸ ਨੇ ਇੱਕ ਨਵਾਂ ਮੁਕੱਦਮਾ ਦਰਜ ਕੀਤਾ ਅੰਮ੍ਰਿਤਸਰ ਦੇ ਵਿੱਚ, ਇਹ ਕਹਿ ਕੇ ਕਿ ਜੀ ਵਿਜੀਲੈਂਸ ਦੇ ਕੰਮ ਦੇ ਵਿੱਚ Bikram Majithia ਤੇ ਉਹਨਾਂ ਦੇ ਸਮਰਥਕਾਂ ਨੇ ਵਿਘਨ ਪਾਇਆ। ਹਾਲਾਂਕਿ ਜੋ ਕੁਝ ਉਸ ਦਿਨ ਹੋਇਆ ਟੀਵੀ ਦੇ ਉੱਤੇ ਲਾਈਵ ਚੱਲਿਆ, ਕੋਈ ਵਿਜੀਲੈਂਸ ਦੇ ਕੰਮ ਦੇ ਵਿੱਚ ਕਿਸੇ ਕਿਸਮ ਦਾ ਵਿਘਨ ਨਹੀਂ ਸੀ, ਕਿਉਂਕਿ ਲੋਕ ਪਹਿਲਾਂ ਹੀ ਉੱਥੇ ਮੌਜੂਦ ਸੀ। ਰੋਜ਼ਾਨਾ ਦੀ ਤਰ੍ਹਾਂ Bikram Majithia ਸਾਹਿਬ ਨੂੰ ਸੈਂਕੜੇ ਲੋਕ ਮਿਲਣ ਆਉਂਦੇ ਨੇ। ਇਹ ਜਿਹੜੀ ਵਿਜੀਲੈਂਸ ਦੀ ਟੀਮ ਹੈ, ਇਹ ਬਿਨਾਂ ਵਰਦੀ ਤੋਂ ਕੰਧਾਂ ਟੱਪ ਕੇ ਅੰਦਰ ਵੜੀ ਸੀ। ਸੋ ਅੱਜ ਜਦੋਂ ਕੋਰਟ ਨੇ ਪੰਜਾਬ ਦੀ ਸਰਕਾਰ ਨੂੰ ਸਵਾਲ ਕੀਤਾ ਤਾਂ ਇਹਨਾਂ ਕੋਲੇ ਦੱਸਣ ਨੂੰ ਕੁਝ ਨਹੀਂ, ਕਿਉਂਕਿ ਸਾਰਾ ਕੁਝ ਵੀਡੀਓ ਤੇ ਹੈ, ਕਿਸੇ ਕਿਸਮ ਦਾ ਕੋਈ ਵਿਘਨ ਨਹੀਂ ਸੀ। ਸੋ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਅੱਜ ਪੰਜਾਬ ਦੀ ਸਰਕਾਰ ਨੂੰ ਇਹ ਆਰਡਰ ਕੀਤਾ ਹੈ ਕਿ ਇਸ ਕੇਸ ਦੇ ਵਿੱਚ ਕਿਸੇ ਵੀ ਕਿਸਮ ਦੀ ਕੋਈ ਕਾਰਵਾਈ ਅਗਰ ਕਰਨੀ ਹੈ ਤਾਂ 7 ਦਿਨ ਪਹਿਲਾਂ Bikram Majithia ਨੂੰ ਨੋਟਿਸ ਦੇਣਾ ਪਵੇਗਾ। ਸੋ ਇੱਥੋਂ ਇੱਕ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਪੰਜਾਬ ਦੀ ਸਰਕਾਰ ਸਿਰਫ ਤੇ ਸਿਰਫ ਵੈਂਡੇਟਾ ਤਹਿਤ ਕੰਮ ਕਰ ਰਹੀ ਹੈ, ਕਿਉਂਕਿ ਲਾਅ ਐਂਡ ਆਰਡਰ ਪੰਜਾਬ ਦੇ ਵਿੱਚ ਖਤਮ ਹੈ, ਡਰੱਗਸ ਦਾ ਬੁਰਾ ਹਾਲ ਹੈ। ਜੇ ਕਿਸੇ ਕੰਮ 'ਚ ਪੰਜਾਬ ਦੀ ਸਰਕਾਰ ਬਿਲਕੁਲ ਸਸ਼ਕਤ ਹੈ ਜਾਂ ਪਰਫੈਕਟ ਹੈ, ਉਹ ਹੈ ਝੂਠੇ ਮੁਕੱਦਮੇ ਦਰਜ ਕਰਕੇ ਵਿਰੋਧੀਆਂ ਦੇ ਜ਼ੁਬਾਨ ਬੰਦ ਕਰਨਾ। ਪਰ ਕਿਉਂਕਿ ਇਸ ਦੇਸ਼ ਦੇ ਵਿੱਚ ਕਾਨੂੰਨ ਚੱਲਦਾ, ਅਦਾਲਤਾਂ ਨੇ, ਸੋ ਮੈਂ ਧੰਨਵਾਦ ਕਰਦਾ ਜੁਡੀਸ਼ਰੀ ਦਾ ਜਿਨ੍ਹਾਂ ਨੇ ਇੱਕ ਵਾਰ ਫਿਰ ਇਨਸਾਫ ਕੀਤਾ। ਤੇ ਇਹ ਜਿਹੜੀ ਪੰਜਾਬ ਦੀ ਸਰਕਾਰ ਹੈ, ਜਿਹੜੀ ਪੋਲੀਟੀਕਲ ਵੈਂਡੇਟਾ ਤਹਿਤ ਕੰਮ ਕਰਦੀ ਹੈ, ਮੈਨੂੰ ਲੱਗਦਾ ਕਿ ਇੱਕ ਸਖਤ ਤਾੜਨਾ ਹੈ, ਇੱਕ ਨਸੀਹਤ ਹੈ ਕਿ ਐਸੇ ਕੰਮਾਂ ਤੋਂ ਸਰਕਾਰ ਬਾਜ਼ ਆਵੇ।
Bikram Singh Majithia ਦੇ ਵਕੀਲ ਜੋ ਵਾਰ-ਵਾਰ ਇਹ ਕਹਿ ਰਹੇ ਨੇ ਕਿ ਹਜੇ ਵੀ ਵਕੀਲ ਇਹੀ ਕਹਿ ਰਹੇ ਨੇ ਕਿ Bikram Singh Majithia ਉੱਤੇ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਉਹ ਝੂਠੇ ਨੇ।
ਉਹ ਕਹਿ ਰਹੇ ਨੇ ਕਿ ਜਿਹੜੇ ਅੰਮ੍ਰਿਤਸਰ ਦੇ ਵਿੱਚ ਜਿਹੜਾ FIR ਦਰਜ ਕੀਤੀ ਗਈ, ਉਹ ਵੀ ਝੂਠੀ ਦਰਜ ਕੀਤੀ ਗਈ। ਹਾਲਾਂਕਿ ਬਿਕਰਮ ਸਿੰਘ ਮਜੀਠੀਆ ਨੇ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਰੋਕੀ ਪੰਜਾਬ ਪੁਲਿਸ ਦੀ। ਤੇ ਦੂਸਰੇ ਪਾਸੇ ਉਹ ਕਹਿ ਰਹੇ ਨੇ ਕਿ ਲਾਅ ਆਰਡਰ ਵੀ ਪੰਜਾਬ ਦਾ ਸਲੋ ਹੈ, ਉਹਦੇ ਬੇਸ ਤੇ ਤਾਂ ਪੰਜਾਬ ਸਰਕਾਰ ਗੱਲ ਨਹੀਂ ਕਰ ਰਹੀ। ਲੇਕਿਨ ਦੂਸਰੇ ਪਾਸੇ ਬਿਕਰਮ ਸਿੰਘ ਮਜੀਠੀਆ ਨੂੰ ਹੀ ਲਗਾਤਾਰ ਭੰਡਿਆ ਜਾ ਰਿਹਾ ਹੈ, ਲਗਾਤਾਰ Bikram Singh Majithia ਨੂੰ ਹੀ ਟਾਰਗੇਟ ਬਣਾ ਕੇ ਜੋ ਲੋਕਾਂ ਦੇ ਅੱਗੇ ਪੇਸ਼ ਕੀਤਾ ਜਾ ਰਿਹਾ ਹੈ। ਤੇ ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ Bikram Singh Majithia ਉੱਤੇ ਜਿਹੜੀ ਕਾਰਵਾਈ ਕੀਤੀ ਹੋਈ ਹੈ, ਉਹ ਅਸਲ ਵਿੱਚ ਝੂਠੀ ਹੈ। ਜਿਹੜੇ ਦੋਸ਼ ਲੱਗੇ ਨੇ ਪੰਜਾਬ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਵਿਜੀਲੈਂਸ ਵੱਲੋਂ, ਉਹ ਝੂਠੇ ਨੇ ਤੇ ਅਸਲ ਵਿੱਚ ਸੱਚਾਈ ਕੁਝ ਹੋਰ ਹੈ। ਲੇਕਿਨ ਸੱਚਾਈ ਜਿਹੜੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੱਤਾ ਦੀ ਆੜ ਦੇ ਵਿੱਚ ਸਾਹਮਣੇ ਨਹੀਂ ਆਉਣ ਦੇ ਪਾ ਰਹੇ। ਧੰਨਵਾਦ।